ਮੈਂ ਅਕਸਰ ਬੇਨਤੀ ਕਰਿਆ ਕਰਨਾ, ਰੱਬ ਮਾਇਆ ਧਰਨ ਨਾਲ ਨਹੀਂ ਖੁਸ਼ ਹੁੰਦਾ। ਮੈਂ ਕਿਸੇ ਆਖਿਆ ਵੀ ਦੂਜੇ ਦੇ 10 ਦਾ ਨੋਟ ਧਰਿਆ, ਮੈਂ ਤੇ 100 ਦਾ ਧਰ ਦਿੱਤਾ ਹੈ। ਇਹ ਤਾਂ ਆਪਣੇ ਵਾਸਤੇ ਧਰਦੇ ਆ, ਪਰ ਸਾਰੀ ਸਾਡੇ ਹੀ ਕੰਮ ਆਉਣੀ ਪਿਆਰਿਓ। ਇੱਥੇ ਗੁਰਦੁਆਰੇ ਲੱਗਣੀ ਹੈ, ਤੁਹਾਡੇ ਹੀ ਕੰਮ ਆਉਣੀ, ਲੰਗਰ ਇੱਥੇ ਤੁਹਾਡੇ ਹੀ ਚੱਲਣੇ ਨੇ, ਇਹ ਮਾਇਆ ਤੁਹਾਡੇ ਹੀ ਕੰਮ ਆਉਣੀ ਹੈ। ਰੱਬ ਇਹਨਾਂ ਗੱਲਾਂ ਤੇ ਖੁਸ਼ ਨਹੀਂ, ਖਾਲੀ ਨਹੀਂ ਹੋਣਾ ਚਾਹੀਦਾ ਮਾਇਆ ਜ਼ਰੂਰ, ਦੂਜਾ ਪੱਖ ਨਾ ਲਿਓ, ਮਾਇਆ ਲੈ ਕੇ ਆਉਣਾ ਚਾਹੀਦਾ, ਪਰ ਰੱਬ ਇਹਨਾਂ ਗੱਲਾਂ ਤੇ ਖੁਸ਼ ਨਹੀਂ ਹੈਗਾ। ਆਓ ਜ਼ਰੂਰ ਮਾਇਆ ਲੈ ਕੇ ਮਾਇਆ ਭੇਟਾ ਧਰੋ, ਪਰ ਮਹਾਰਾਜ ਕਹਿੰਦੇ ਨੇ ਆਉਣ ਦਾ ਤੇਰੀ ਯਾਤਰਾ ਤਾਂ ਸਫਲ ਹੈ ਜੇ ਇੱਥੇ ਆ ਕੇ ਔਗਣ ਛੱਡ ਕੇ ਜਾਏ ਤੇ ਗੁਣਾਂ ਨੂੰ ਧਾਰਨ ਕਰਕੇ ਜਾਏ, ਗੁਣ ਲੈ ਕੇ ਜਾਏ ਨਾ। ਫਿਰ ਜੇ ਕਿਧਰੇ ਇਹੀ ਸੌਦਾ ਆਪਾਂ ਪੁਰਾਤਨ ਸਮੇਂ 'ਚ ਪਹਿਲਾਂ ਕੀਤਾ ਹੁੰਦਾ, ਕਿੰਨੀ ਜ਼ਿੰਦਗੀ ਲੰਘ ਚੱਲੀ ਏ, ਇੰਨੀ ਇੰਨੀ ਸਾਡੀ ਜ਼ਿੰਦਗੀ ਲੰਘ ਗਈ ਏ। ਮਾਫ ਕਰਿਆ ਜੇ, ਖੰਡੇ ਬਾਟੇ ਦੀ ਪੋਹਲ ਤੇ ਅਸਾਂ ਜੀ ਵੀ ਲਈ ਨਹੀਂ ਲਈ। ਅਸੀਂ ਇਹ ਸੌਦਾ ਤੇ ਕੀਤਾ ਹੀ ਨਹੀਂ ਮਹਾਰਾਜ ਨੇ ਵੀ ਔਗਣ ਛੱਡ ਦਈਏ ਤੇ ਗੁਣ ਨੂੰ ਲੈ ਕੇ ਜਾਣਾ ਸੀ। ਗੁਣ ਤਾਂ ਇਹ ਸੀ ਵੀ ਕਹਿੰਦੇ ਮਹਾਰਾਜ ਜੀ ਹੁਣ ਤਾਂ ਮੈਂ ਖੰਡੇ ਬਾਟੇ ਦੀ ਪੋਹਲ ਲਵਾਂਗਾ ਜਿੱਥੇ।